ਸਰਦਾਰ ਜੀ, ਅਸਲਾਮ ਵਾਲੇਕੁਮ। ਨਿਹੰਗ ਮਾਨ, ਉਰੇ ਆ, ਆਜਾ, ਤੈਨੂੰ ਨੀਲੀ ਰੀਲ ਬਾਰੇ ਮੈਂ ਦੱਸਦੀ ਆ। ਜਿਹੜੀ ਰੀਲ ਤੂੰ ਲੈ ਕੇ ਬੈਠਾ ਹੈ ਨਾ, ਔਰ Kamal Kaur ਬਾਰੇ ਤੂੰ ਕਹਿ ਰਿਹਾ ਕਿ Kamal Kaur ਦੀ ਇੱਕ ਗੰਦੀ ਮੇਰੇ ਕੋਲ ਰੀਲ ਆਈ ਆ, ਕਿਸੇ ਨੂੰ ਚਾਹੀਦਾ ਲੈ ਲਓ, ਉਹ ਸਾਡੇ ਕੋਲ ਵੀ ਆ ਗਈ ਹੈ। ਉਹ ਕਿੱਥੋਂ ਆਈ ਹੈ? ਸੋਚੋ ਜਰਾ, ਵਾਹਿਗੁਰੂ ਜੀ, ਸੋਚੋ ਜਰਾ, ਉਹਦੇ ਜਿਉਂਦੇ ਜੀ ਕਿਉਂ ਨਹੀਂ ਆਈ, ਮਰਨ ਤੋਂ ਬਾਅਦ ਕਿੱਥੋਂ ਆ ਗਈ? ਕਿਉਂਕਿ ਅੰਮ੍ਰਿਤਪਾਲ ਮਹਿਰੋਂ ਜਿਹੜਾ ਉਹਦੇ ਫੋਨ ਖੋਹ ਕੇ ਲੈ ਕੇ ਗਿਆ, ਉਹਦੇ ਫੋਨ ਵਿੱਚ ਉਹਨੇ ਦੁਬਈ ਤੋਂ ਬੈਠੇ ਉਹ ਰੀਲ ਨੂੰ ਵਾਇਰਲ ਕੀਤਾ। ਰੀਜ਼ਨ, ਉਹਦੀ ਛਵੀ ਨੂੰ ਹੋਰ ਜ਼ਿਆਦਾ ਖਰਾਬ ਕਰਨਾ, ਉਹਦੇ ਉੱਤੇ ਹੋਰ ਗੰਦ ਪਾਉਣਾ, ਲੋਕਾਂ ਮੂਹਰੇ ਉਹਦੀ ਛਵੀ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ। ਦੇਖੋ, ਇਹ ਤਾਂ ਗੰਦੀ ਸੀ, ਆਹ ਦੇਖੋ ਜੀ ਵੀਡੀਓ 'ਚ ਸੈਕਸ ਕਰ ਰਹੀ ਹੈ। ਕਮਾਲ ਦੀ ਗੱਲ ਆ, ਬੜੀ ਅਜੀਬ ਗੱਲ ਆ। ਨਿਹੰਗ ਮਾਨ, ਜਦੋਂ ਤੂੰ ਸੰਭੋਗ ਕਰਦਾ ਆਪਣੀ ਜਨਾਨੀ ਨਾਲ, ਗਲੀ 'ਚ ਮੰਜਾ ਡਾਹ ਕੇ ਕਰਦਾ ਜਾਂ ਸਾਰੇ ਨਿਹੰਗਾਂ ਦੇ ਜੱਥੇ ਦੇ ਵਿੱਚ ਮੰਜੀ ਡਾਹ ਕੇ ਕਰਦਾ ਜਾਂ ਕੋਠੇ ਉੱਤੇ ਮੰਜੀ ਡਾਹ ਕੇ ਕਰਦਾ ਜਾਂ ਕਿਸੇ ਇੰਟਰਸੈਕਸ਼ਨ ਜਿੱਥੇ ਲਾਈਟਾਂ, ਟ੍ਰੈਫਿਕ ਲੰਘਦਾ, ਉੱਥੇ ਡਾਹ ਕੇ ਮੰਜੀ ਤੇ ਆਪਣੀ ਜਨਾਨੀ ਨਾਲ ਸੌਂਦਾ? ਨਹੀਂ ਸੌਂਦਾ ਨਾ ਏਦਾਂ। ਤੂੰ ਸੰਭੋਗ ਕਿੱਥੇ ਕਰਦਾ? ਆਪਣੇ ਬੈੱਡਰੂਮ 'ਚ। ਹਸਬੈਂਡ ਵਾਈਫ ਦੇ ਵਿੱਚ ਰਿਲੇਸ਼ਨਸ਼ਿਪ ਹੁੰਦਾ ਹੈ, ਗਰਲਫ੍ਰੈਂਡ ਬੁਆਏਫ੍ਰੈਂਡ ਦੇ ਵਿੱਚ ਵੀ ਰਿਲੇਸ਼ਨਸ਼ਿਪ ਹੁੰਦਾ ਹੈ, ਕਾਮਨ ਸੈਂਸ ਹੈ। ਤੇ ਬੰਦਾ ਜਦੋਂ ਵੀ ਆਪਣਾ ਰਿਲੇਸ਼ਨਸ਼ਿਪ ਬਣਾਉਂਦਾ ਹੈ ਚਾਰ ਦੀਵਾਰੀ ਦੇ ਅੰਦਰ, ਜਿਹਨੂੰ ਇੱਕ ਪਰਦਾ ਕਹਿੰਦਾ ਹੈ ਸਮਾਜ, ਥੋੜੇ ਓਪਨਲੀ ਹੋ ਸਕਦਾ ਮੇਰੇ ਸ਼ਬਦ ਥੋੜੇ ਓਪਨਲੀ ਹੋਣ, ਕਿਉਂਕਿ ਇਸ ਗੰਦੇ ਨਿਹੰਗ ਵਾਸਤੇ ਹੋ ਸਕਦਾ ਅੱਜ ਮੇਰੇ ਸ਼ਬਦ ਬਹੁਤ ਲੋਕਾਂ ਨੂੰ ਤਕਲੀਫ ਦੇਣ, ਉਹਨਾਂ ਨੂੰ ਪਸੰਦ ਨਾ ਆਉਣ, ਪਰ ਕੀ ਕਰੀਏ, ਗੰਦ ਨੂੰ ਮਾਰਨ ਵਾਸਤੇ ਗੰਦ ਬਣਨਾ ਪੈਂਦਾ, ਜ਼ਹਿਰ ਨੂੰ ਮਾਰਨ ਵਾਸਤੇ ਜ਼ਹਿਰ ਦੇਣੀ ਪੈਂਦੀ, ਲੋਹੇ ਨੂੰ ਕੱਟਣ ਵਾਸਤੇ ਲੋਹੇ ਦਾ ਇਸਤੇਮਾਲ ਕਰਨਾ ਪੈਂਦਾ। ਸੋ ਮਹਿਰੋਂ ਨੇ ਵੀਡੀਓ ਵਾਇਰਲ ਕੀਤੀ ਦੁਬਈ ਤੋਂ ਬੈਠ ਕੇ। ਉਹਦਾ ਰੀਜ਼ਨ ਕਿ ਤੁਹਾਡੇ ਸਾਰੇ ਅੰਦਰ ਉਹਦੀ ਜਿਹੜੀ ਛਵੀ ਉਹ ਇਹ ਬਣ ਜੇ ਵੀ ਇਹ ਗਲਤ ਹੈ, ਵੀ ਇਹ ਤਾਂ ਗੰਦੀ ਆ, ਦੇਖੋ ਜੀ ਬਦਮਾਸ਼ ਹੈ, ਅੱਜ ਦੇਖੋ ਜੀ ਗੰਦੇ ਕੰਮ ਕਰ ਰਹੀ ਹੈ। ਇਹ ਵੀਡੀਓ ਉਹਦੇ ਜਿਉਂਦੇ ਜੀ ਕਿਉਂ ਨਹੀਂ ਵਾਇਰਲ ਹੋਈ? ਕਿਉਂਕਿ ਮਹਿਰੋਂ ਆਪਣੀ ਕਰਤੂਤ ਨੂੰ ਛੁਪਾਉਣ ਦੀ ਕੋਸ਼ਿਸ਼ ਕਰ ਰਿਹਾ, ਉਹਦੇ ਛਵੀ ਖਰਾਬ ਕਰ ਰਿਹਾ ਤੁਹਾਡੇ ਸਾਰਿਆਂ ਦੇ ਮੂਹਰੇ ਉਹਦੀ, ਤਾਂ ਕਿ ਤੁਹਾਡੇ ਮਨ 'ਚ ਉਹਦੇ ਪ੍ਰਤੀ ਹੋਰ ਨਫ਼ਰਤ ਪੈਦਾ ਹੋਵੇ। ਤੁਸੀਂ ਕਹੋ ਮਹਿਰੋਂ ਨੇ ਜੋ ਕੀਤਾ, ਮਰਾਸੀ ਮੁਸਲਮਾਨ ਮਹਿਰੋਂ ਨੇ ਜੋ ਕੀਤਾ ਸਹੀ ਕੀਤਾ, ਤਾਂ ਕਿ ਤੁਸੀਂ ਏਦਾਂ ਬੋਲਣ ਤੇ ਮਜਬੂਰ ਹੋ ਜਾਓ। ਦੇਖੋ ਜੀ, ਜਿੰਨੀਆਂ ਵੀ ਲੇਡੀਜ਼ ਮੇਰੀ ਵੀਡੀਓ ਸੁਣ ਰਹੀਆਂ, ਵਿਆਹੀਆਂ, ਤੁਸੀਂ ਵੀ ਆਪਣੇ ਪਤੀ ਨਾਲ ਸੌਂਦੇ ਹੋ ਤਾਂ ਕਮਰੇ 'ਚ ਹੀ ਸੌਂਦੀਆਂ ਹੋ ਨਾ, ਵਿਹੜੇ 'ਚ ਤਾਂ ਨਹੀਂ ਸੌਂਦੀਆਂ। ਜਿੰਨੇ ਵੀ ਮਰਦ ਮੇਰੀ ਵੀਡੀਓ ਦੇਖ ਰਹੇ ਆ, ਤੁਸੀਂ ਵੀ ਆਪਣੀ ਵਾਈਫ ਨਾਲ ਸੌਂਦੇ ਹੋ, ਆਪਣੇ ਬੈੱਡਰੂਮ 'ਚ ਹੀ ਸੌਂਦੇ ਹੋ, ਚੁਰਾਹੇ ਤੇ ਰਸਤੇ ਤੇ ਮੰਜਾ ਡਾਹ ਕੇ ਤਾਂ ਨਹੀਂ ਸੌਂਦੇ ਹੋ, ਉੱਥੇ ਤਾਂ ਨਹੀਂ ਤੁਸੀਂ ਇੱਲੂ ਇੱਲੂ ਕਰਦੇ ਹੋ, ਰਾਈਟ?
ਹੁਣ ਜਿਹੜੀ ਵੀਡੀਓ ਵਾਇਰਲ ਹੋਈ, ਉਹਦੇ ਵਿੱਚ ਉਹ ਆਪਣੇ ਬॉयਫ੍ਰੈਂਡ ਨਾਲ, ਜੋ ਸੁਰਲਵੀਰ ਨੇ ਦੱਸਿਆ ਕਿ ਉਹਦੀ ਆਵਾਜ਼ ਉਹਦੇ ਬॉयਫ੍ਰੈਂਡ ਦੀ ਆ। ਕਿੱਥੇ ਆ ਉਹ? ਕਮਰੇ ਦੇ ਅੰਦਰ। ਕਿੱਥੇ ਆ ਉਹ? ਚਾਰ ਦੀਵਾਰੀ ਦੇ ਅੰਦਰ। ਤੇ ਚਾਰ ਦੀਵਾਰੀ ਦੇ ਅੰਦਰ ਉਹ ਕਿਸੇ ਨਾਲ ਵੀ ਕੁਝ ਵੀ ਕਰ ਸਕਦੀ, ਕਿਸੇ ਨੂੰ ਵੀ ਸ਼ੱਕੀ ਆਪੱਤੀ ਆ। ਉਹਦਾ ਬॉयਫ੍ਰੈਂਡ ਹੋਵੇ ਚਾਹੇ ਉਹਦਾ ਹਸਬੈਂਡ ਹੋਵੇ, ਇਸ ਤਾਂ ਉਹਨੇ ਕੋਈ ਬੁਰਾ ਗੱਲ ਨਹੀਂ ਕੀਤੀ। ਸਾਰੀ ਦੁਨੀਆ ਹੀ ਕਰਦੀ ਆ। ਜਿਹੜੇ ਵਿਆਹੇ ਉਹ ਕਰਦੇ ਆ, ਜਿਹੜੇ ਲਿਵਿੰਗ ਰਿਲੇਸ਼ਨ 'ਚ ਰਹਿ ਰਹੇ ਗਰਲਫ੍ਰੈਂਡ ਬॉयਫ੍ਰੈਂਡ ਉਹ ਵੀ ਕਰਦੇ ਆ। ਸੋ ਇਹ ਵੀਡੀਓ ਵਾਇਰਲ ਕਰਨ ਦਾ ਮਕਸਦ ਸਿਰਫ ਉਹ ਕੁੜੀ ਨੂੰ ਜਲੀਲ ਕਰਨਾ ਹੈ, ਮਰੀ ਨੂੰ ਵੀ, ਤਾਂ ਕਿ ਤੁਸੀਂ ਉਹਨੂੰ ਗਾਲਾਂ ਕੱਢੋ, ਉਹਦੇ ਬਾਰੇ ਹੋਰ ਗੰਦ ਬਕੋ ਤੇ ਮਹਿਰੋਂ ਦਾ ਰਸਤਾ ਹੋ ਜੇ ਸਾਫ਼, ਤਾਂ ਕਿ ਮਹਿਰੋਂ ਚਾਹੁੰਦਾ ਕਿ ਲੋਕ, ਦੁਨੀਆ, ਸਮਾਜ ਉਹਨੂੰ ਫੋਲੋ ਕਰਨ ਲੱਗ ਜੇ ਕਿ ਵੀ ਹਾਂ, ਇਹਨੇ ਬਹੁਤ ਚੰਗਾ ਕੀਤਾ। ਸਿਰਫ ਇੱਕ ਵੀਡੀਓ ਰਿਲੀਜ਼ ਹੋਈ ਉਹਦੀ, ਪਰ ਮਹਿਰੋਂ ਨੂੰ ਪੁੱਛਣ ਵਾਲਾ ਵੀ ਉਹ ਵੀਡੀਓ ਕਿੱਥੇ ਹੈ ਜਦ ਤੂੰ ਉਹਦੇ ਨਾਲ ਕਾਮ ਵਾਸਨਾ ਕਰ ਰਿਹਾ ਸੀ, ਜਦ ਤੇਰੇ ਬਾਕੀ ਨਿਹੰਗ ਉਹਦੇ ਨਾਲ ਕਾਮ ਵਾਸਨਾ ਕਰ ਰਹੇ ਸੀ, ਤੇਰੇ ਘਰ ਉਹਦਾ ਆਣਾ ਜਾਣਾ 2022 ਤੋਂ, ਤੇਰਾ ਉਹਦੇ ਘਰ ਆਣਾ ਜਾਣਾ। ਇਹ ਬਈ ਕਿਹੜੇ ਟਾਈਪ ਦਾ ਇੱਲੂ ਇੱਲੂ ਸੀ? ਤੂੰ ਉਹਨੂੰ ਬਾਬਿਆਂ ਦੇ ਮੂਹਰੇ ਪੇਸ਼ ਕਰਾਇਆ, ਫਲਾਨਾ ਬਾਬਾ ਫਸਾਣਾ, ਉਹਦੇ ਨਾਲ ਜਾ ਸੋ ਤੇ ਵੀਡੀਓ ਬਣਾ, ਬਾਅਦ ਚ ਆਪਾਂ ਕਵਾਂਗੇ 5 ਲੱਖ ਕੱਢ, ਨਹੀਂ ਤਾਂ ਆਪਾਂ ਤੇ ਬਲਤਕਾਰ ਦਾ ਪਰਚਾ ਪਾਉਣਾ। ਬਾਬੇ ਹੁਣ ਵਿਚਾਰੇ ਜਿਹੜੇ ਕੰਮ 'ਚ ਫਸ ਗਏ ਹੋਣੇ ਆ, ਹੁਣ ਉਹਨਾਂ ਨੇ ਤਾਂ ਪੈਸੇ ਦੇ ਕੇ ਛੁੱਟਣਾ, ਕਿਉਂਕਿ ਬਾਬਿਆਂ ਨੂੰ ਹੁੰਦਾ ਵੀ ਹਾਏ ਅਸੀਂ ਨੰਗੇ ਹੋ ਜਾਂਗੇ। ਆ ਜਿਹੜਾ ਕਾਂਡ ਹੋਇਆ ਸੀ, ਕਿਹੜਾ ਮੈਂ ਨਾਂ ਭੁੱਲ ਗਈ, ਨਾਨਕਸਰ ਵਾਲੇ ਬਾਬੇ ਦਾ, ਇਹਨੇ ਕਿਹਾ ਵੀ ਇਹ ਬੱਚਿਆਂ ਦਾ ਸ਼ੋਸ਼ਣ ਕਰਦਾ ਹੈ, ਔਰਤਾਂ ਦਾ ਕਰਦਾ ਹੈ। ਕਿੰਨਾ ਹੱਲਾ ਮੱਚਿਆ ਸੀ ਉਸ ਟਾਈਮ 'ਚ। ਸਾਡੇ ਵਰਗੇ ਨੂੰ ਵੀ ਲੱਗਿਆ ਸੀ ਵੀ ਸ਼ਾਇਦ ਇਹ ਮਹਿਰੋਂ ਸਹੀ ਕੰਮ ਕਰ ਰਿਹਾ, ਸਾਨੂੰ ਇਹ ਲੱਗਿਆ। ਉਹ ਕੇਸ ਇੱਕਦਮ ਕੁਆਇਟ ਹੋ ਗਿਆ, ਉਹ ਕੇਸ ਇੱਕਦਮ ਚੁੱਪ ਹੋ ਗਿਆ, ਕਿਉਂਕਿ ਪੈਸੇ ਲੈ ਗਿਆ ਬਾਬੇ ਕੋਲੋਂ ਫਰੋਤੀ। ਸੋ ਇਹ ਹੈਗਾ ਇਦਾਂ ਦੇ ਜਾਲੀ ਨਿਹੰਗਾਂ ਦਾ, ਜਿਹੜੇ ਨਿਹੰਗਾਂ ਦੇ ਝੋਲੇ 'ਚ ਭੇੜੀਏ ਛੁਪੇ ਹੋਏ ਆ, ਇਹਨਾਂ ਦਾ ਬਿਜ਼ਨਸ। ਕੋਈ ਪੰਜਾਬ ਸਰਕਾਰ ਨੂੰ ਇਹ ਟੈਕਸ ਨਹੀਂ ਪੇ ਕਰਦੇ, ਕੋਈ ਦੇਣ ਨਹੀਂ ਹੈ ਇਹਨਾਂ ਦੀ ਪੰਜਾਬ ਸਰਕਾਰ ਨੂੰ। ਜਿਨ੍ਹਾਂ ਨੂੰ ਆ ਮਾਣ ਦੋ ਕੌੜੀ ਦਾ ਆਹ ਚਵਲ ਬੰਦਾ, ਇਹਦਾ ਨੱਕ ਦੇਖੋ, ਐਂ ਲੱਗਦਾ ਜਿਵੇਂ ਊਠ ਨੇ ਐਡਾ ਕੱਢਿਆ ਹੁੰਦਾ ਪਿੱਛੋਂ, ਤੇ ਜਿੱਡਾ ਨੱਕ ਇਹਦਾ, ਐਡੇ ਜਿੱਡਾ। ਇਹ ਬੋਲਦਾ ਦੋ ਕੌੜੀ ਦਾ ਮੁਸ਼ਕਿਆ ਹੋਇਆ ਬੰਦਾ। ਇਹਨੂੰ ਮੁਸ਼ਕੇ ਨੂੰ ਪੁੱਛੋ, ਤੇਰੀ ਦੇਣ ਕੀ ਹੈ ਪੰਜਾਬ ਨੂੰ? ਜਿਹਨੇ ਤੂੰ ਨਚਾਰ ਸਿੰਗਰਸ ਕਹਿਣਾ, ਟੈਕਸ ਪੇ ਕਰਦੇ ਆ ਪੰਜਾਬ ਨੂੰ। ਸਭ ਤੋਂ ਜ਼ਿਆਦਾ ਹਾਈ ਟੈਕਸ ਸਿੱਧੂ ਮੂਸੇਵਾਲੇ ਨੇ ਪੇ ਕੀਤਾ। ਤੂੰ ਉਹਨਾਂ ਨੂੰ ਨਚਾਰ ਆਖਦਾ, ਗਾਉਣ ਵਾਲੇ ਆਖਦਾ। ਤੂੰ ਦੱਸ ਕਿੰਨਾ ਇਨਕਮ ਟੈਕਸ ਪੇ ਕਰਦਾ? ਤੇਰੀ ਐਜੂਕੇਸ਼ਨ ਕਿੰਨੀ ਹੈ? ਤੂੰ ਕਿੰਨੀ ਪੜ੍ਹਾਈ ਲਿਖਾਈ ਕੀਤੀ ਆ? ਔਕਾਤ ਕੀ ਹੈ ਤੇਰੀ ਸਿੰਗਰਾਂ ਮੂਹਰੇ? ਕੁਛ ਵੀ ਨਹੀਂ, ਮੱਛਰ ਜਿੰਨੀ ਵੀ ਨਹੀਂ। ਸਿੰਗਰ ਹਿੱਕ ਦੇ ਜ਼ੋਰ ਨਾਲ ਗਾਉਂਦੇ ਆ, ਤੂੰ ਤੇਰੇ ਵਰਗਾ ਗੁੰਡਾ ਬਦਮਾਸ਼। ਅੱਛਾ, ਇੱਕ ਗੱਲ ਹੋਰ ਨੋਟ ਕਰਿਓ, ਜਿੱਥੇ ਵੀ ਕੋਈ ਇਦਾਂ ਦਾ ਮੁੱਦਾ ਹੋਊਗਾ ਨਾ, ਕੋਈ ਬਾਬਿਆਂ ਦਾ, ਡੇਰਿਆਂ ਦਾ, ਇਹ ਨਿਹੰਗ ਟੋਲਾ ਲੈ ਕੇ ਪਹੁੰਚ ਜਾਂਦੇ ਆ। ਵਜ੍ਹਾ ਕਿ ਅਸੀਂ ਵਿੱਚ ਪੈ ਕੇ ਜੀ ਪ੍ਰੋਬਲਮ ਸੁਲਝਾਵਾਂਗੇ, ਅਸੀਂ ਆਏਂ ਕਰਾਂਗੇ, ਉਹ ਕਰਾਂਗੇ। ਇਹ ਫਿਰ ਉਹਨਾਂ ਨੂੰ ਬਲੈਕਮੇਲ ਕਰਕੇ ਉੱਥੋਂ ਪੈਸਾ ਲੈਂਦੇ ਆ, ਤੁਰਦੇ ਬਣਦੇ ਆ। ਇਹ ਬਿਜ਼ਨਸ ਹੈ ਇਹਦਾ। ਮਾਨ ਨਿਹੰਗ ਹੈ ਜਿਹੜਾ, ਇਹਦਾ ਵੀ ਇਹੀ ਬਿਜ਼ਨਸ ਹੈ, ਲੋਕਾਂ ਨੂੰ ਬਲੈਕਮੇਲ ਕਰਨਾ, ਉਹ ਤੋਂ ਪੈਸਾ ਲੈਣਾ। ਹੁਣ ਜਿਹੜੇ ਬੰਦੇ ਨੂੰ ਪੰਜਾਬ 'ਚ ਜੌਬ ਨਹੀਂ ਮਿਲਦੀ ਜਾਂ ਆਪਾਂ ਜੌਬ ਕਰਨੀ ਨਹੀਂ, ਆਪਾਂ ਹੱਡ ਹਰਾਮੀ ਕਰਨੀ ਆ, ਆਪਾਂ ਸਕੂਲੇ ਗਏ ਨਹੀਂ, ਪੜ੍ਹੇ ਨਹੀਂ, ਫਿਰ ਉਹ ਸੋਚਦਾ ਕਿਹੜਾ ਬਿਜ਼ਨਸ ਕਰਾਂ? ਗੁਰਦੁਆਰੇ ਕਿੱਥੇ ਬਾਬਾ ਬਣ ਕੇ ਬੈਠਾਂ, ਚੋਲਾ ਪਾ ਕੇ ਬੁੜੀਆਂ ਆਣਗੀਆਂ, ਚੜਾਵਾ ਹੋਊਗਾ, ਨਾਲੇ ਬੁੜੀਆਂ ਨਾਲ ਨਜ਼ਾਰੇ ਲਵਾਂਗੇ। ਮਾਨ ਵਰਗਾ ਸੋਚਦਾ, ਮਹਿਰੋਂ ਵਰਗਾ ਸੋਚਦਾ, ਜੇ ਗੁੰਡਾਗਰਦੀ ਤੇ ਲਾਇਸੈਂਸ ਲੈਣਾ ਹੈ, ਚੋਲਾ ਪਾ ਲਓ ਨੀਲਾ, ਨਾਲੇ ਤਾਂ ਸ਼ਸਤਰ ਰੱਖਣ ਨੂੰ ਮਿਲਣਗੇ, ਨਾਲੇ ਗੁੰਡਾਗਰਦੀ ਬਦਮਾਸ਼ੀ ਕਰਾਂਗੇ, ਲੋਕਾਂ ਨੂੰ ਲੁੱਟਾਂਗੇ, ਆਪਦਾ ਘਰ ਚਲਾਵਾਂਗੇ। ਹੁਣ ਮਾਂ ਇਹਦਾ ਜਿਹੜਾ ਹੈਗਾ ਕਿਹੜਾ ਮਹਿਰੋਂ ਦਾ ਬੁੜਾ ਐਡਾ ਤੇਜ਼ ਹੈ ਵੀ ਮਹਿਰੋਂ ਦੇ ਬੁੜੇ ਨੇ ਪਹਿਲੇ ਉਹਨੂੰ ਬੇਦਖਲ ਕਰ ਰੱਖਿਆ, ਕਿਉਂਕਿ ਉਹਨੂੰ ਪਤਾ ਸੀ ਵੀ ਮਹਿਰੋਂ ਦੇ ਕਾਰਨਾਮੇ ਬਹੁਤ ਵੱਡੇ ਆ। ਹੁਣ ਦੂਜੀ ਗੱਲ ਨੋਟ ਕਰਿਓ, ਮਹਿਰੋਂ ਨੇ ਪਾਸਪੋਰਟ ਕਿਵੇਂ ਬਣਾਇਆ? ਕਿਹੜੇ ਪੁਲਿਸ ਆਫੀਸਰ ਨੇ ਉਹਨੂੰ ਕਲੀਅਰੈਂਸ ਦਿੱਤੀ ਹੈ? ਆਲਰੇਡੀ ਉਹਦੇ ਉੱਪਰ ਇੰਨੇ ਕੇਸ ਚੱਲ ਰਹੇ ਸੀ। ਸੋਚਣ ਵਾਲੀ ਗੱਲ ਆ ਨਾ। ਇਹ ਭਗਵੰਤ ਮਾਨ ਸਰਕਾਰ ਨੂੰ ਇਨਕੁਆਰੀ ਕਰਨੀ ਚਾਹੀਦੀ ਆ ਕਿ ਉਹਦਾ ਪਾਸਪੋਰਟ ਤੇ ਕਲੀਅਰੈਂਸ ਦੀ ਚਿੱਟ ਕਿਹੜੇ ਆਫੀਸਰ ਨੇ ਦਿੱਤੀ, ਉਹਨੂੰ ਸਸਪੈਂਡ ਕਰਨਾ ਚਾਹੀਦਾ। ਤਾਂ ਹੀ ਪੰਜਾਬ ਦੇ, ਇੰਡੀਆ ਦੇ ਮੋਸਟ ਵਾਂਟਡ ਕ੍ਰਿਮੀਨਲਸ ਬਾਹਰ ਦੀ ਕੰਟਰੀਆਂ 'ਚ ਭੱਜ ਜਾਂਦੇ ਆ, ਕਿਉਂਕਿ ਸਾਡੇ ਪੁਲਿਸ ਵਾਲੇ ਕਈ ਰਲੇ ਹੁੰਦੇ ਆ, ਕਲੀਅਰੈਂਸ ਦੇ ਦਿੰਦੇ ਆ ਤੇ ਪਾਸਪੋਰਟ ਬਣ ਜਾਂਦਾ। ਸ਼ਰਮ ਆਉਣੀ ਚਾਹੀਦੀ ਤੁਹਾਨੂੰ, ਸ਼ਰਮ। ਚੰਦ ਰੁਪਿਆ ਕਰਕੇ ਤੁਸੀਂ ਆਪਣਾ ਜ਼ਮੀਰ ਵੇਚ ਲੈਂਦੇ ਹੋ। ਕਿੱਦਾਂ ਦੇ ਲੋਕ ਹੋ? ਅੱਜ ਮਨ ਖੁਸ਼ ਵੀ ਬੜਾ ਹੋਇਆ ਜਦੋਂ ਮੈਂ ਦੋ ਤਿੰਨ ਹੋਰ ਕੁੜੀਆਂ ਦੀ ਵੀਡੀਓ ਦੇਖੀਆਂ ਜਿਨ੍ਹਾਂ ਨੇ ਸਰੇਆਮ ਲਲਕਾਰਿਆ ਮਹਿਰੋਂ ਨੂੰ ਕਿ ਆ ਜਾ, ਏਦਾਂ ਹੀ ਵੀਡੀਓ ਪਾਵਾਂਗੇ ਤੇ ਐਂ ਕਰਾਂਗੇ, ਆ ਜਾ। ਹਾਏ ਹਾਏ, ਨਜ਼ਾਰਾ ਆ ਗਿਆ, ਕਿਉਂਕਿ ਪ੍ਰਾਊਡ ਜਿਹਾ ਫੀਲ ਹੋਇਆ ਕਿ ਲੋਕਾਂ ਤੱਕ ਆਵਾਜ਼ ਪਹੁੰਚਦੀ ਹੈ ਸਾਡੀ, ਲੋਕ ਉੱਠਦੇ ਆ, ਜਾਗਦੇ ਆ, ਫਾਈਟ ਕਰਦੇ ਆ। ਬਿਲਕੁਲ ਜੀ, ਜਾਗੋ ਪੰਜਾਬੀਓ, ਪੰਜਾਬ 'ਚ ਬੈਠੇ ਆ ਪੰਜਾਬ ਦੀਆਂ ਧੀਆਂ, ਜਾਗੋ, ਇਹਨਾਂ ਨੂੰ ਮੂੰਹ ਤੋੜ ਜਵਾਬ ਦਿਓ। ਜਿਹੜਾ ਵੀ ਨਿਹੰਗ ਤੁਹਾਨੂੰ ਤੰਗ ਪਰੇਸ਼ਾਨ ਕਰੇ, ਇੱਕ ਬੁੜੀਆਂ ਜਿਹੀਆਂ ਨਾ ਗਰੁੱਪ ਬਣਾ ਲਿਆ ਕਰੋ, ਉਹਨਾਂ ਦੇ ਜੂੰਡਿਆਂ ਤੋਂ ਫੜ ਕੇ ਕੁੱਟ ਕੇ, ਕੁੱਟ ਕੁੱਟ ਕੇ ਇਹਨਾਂ ਦੀ ਵੀਡੀਓ ਬਣਾਓ। ਹੁਣ ਇਹਨਾਂ ਦਾ ਜਿਹੜਾ ਸੂਰਮਾ ਹੈ, ਜਿਹੜਾ ਕਹਿੰਦਾ ਮੈਂ ਵੱਧ ਕਰਕੇ ਸੂਰਮਾ, ਇਹਨਾਂ ਦਾ ਫੁਰ ਹੋ ਗਿਆ। ਹੁਣ ਕਹਿੰਦਾ ਜੀ ਮੇਰਾ ਐਨਕਾਊਂਟਰ ਕਰ ਦੇਣਗੇ, ਹਾਏ ਮੈਨੂੰ ਮਾਰ ਦੇਣਗੇ। ਕਿਉਂ? ਬੜਾ ਮੌਤ ਤੋਂ ਡਰ ਲੱਗ ਰਿਹਾ। ਉਹਦੀ ਇੱਕ ਰਿਪੋਰਟ ਦੇ ਵਿੱਚ ਹਲੇ ਇਹ ਆਇਆ ਕਿ ਉਹਦੇ ਪੱਟਾਂ ਉੱਤੇ ਕੁੜੀ ਦੇ ਨਿਸ਼ਾਨ ਸੀ, ਉਹਦੇ ਪ੍ਰਾਈਵੇਟ ਪਾਰਟ ਤੇ ਜ਼ਖਮ ਮਿਲੇ ਆ। ਸੋਚੋ ਇਹਨਾਂ ਨੇ ਕਿੱਥੇ ਕਿੱਥੇ ਕਿਵੇਂ ਕੁੱਟਿਆ ਤੇ ਕੀ ਕੁਛ ਕੀਤਾ ਹੋਣਾ। ਸੋ ਇਹ ਕਹਾਣੀ ਬਹੁਤ ਇੰਟਰਸਟਿੰਗ ਹੁੰਦੀ ਜਾ ਰਹੀ ਆ, ਕਿਉਂਕਿ ਬੜੇ ਗਹਿਰੇ ਜਿਸਮਾਨੀ ਤਾਲੁਕਾਤ ਦੀ ਕਹਾਣੀ ਹੈ। ਹੌਲੀ ਹੌਲੀ ਕਰਕੇ ਤੁਹਾਡੇ ਵਾਸਤੇ ਹਲੇ ਬਹੁਤ ਨਵੇਂ ਨਵੇਂ ਰਾਜ ਜਿਵੇਂ ਸਾਨੂੰ ਪਤਾ ਲੱਗਦੇ ਜਾਣਗੇ, ਤੁਹਾਨੂੰ ਅਪਡੇਟ ਕਰਦੇ ਰਵਾਂਗੇ। ਤੇ ਨਿਹੰਗ ਮਾਨ, ਮੇਰਾ ਤਾਂ ਨੰਬਰ ਲੱਗਣਾ, ਤੇਰਾ ਵੀ ਲੱਗਣ ਵਾਲਾ ਛੇਤੀ। ਜਿਵੇਂ ਉਹ ਮੰਗੂ ਮੱਠ ਵੀ ਬੜਾ ਹੰਕਾਰਿਆ ਹੋਇਆ ਸੀ ਨਾ, ਇੱਕ ਐਬਨੋਰਮਲ ਮੁੰਡੇ ਦਾ ਮਰਡਰ ਕਰਕੇ ਬੈਠਾ ਜੇਲ੍ਹ 'ਚ। ਤੇ ਮਾਨ, ਏਦਾਂ ਤੇਰਾ ਵੀ ਟਾਈਮ ਛੇਤੀ ਆਉਣ ਵਾਲਾ। ਜਿਹੜਾ ਤੂੰ ਗਾਉਣ ਵਾਲੇ ਨੂੰ ਵੀ ਗਾਲਾਂ ਕੱਢਦਾ ਨਾ, ਤੈਨੂੰ ਇਹ ਗਾਉਣ ਵਾਲੇ ਨੇ ਢਾਉਣਾ ਕਿਸੇ ਦਿਨ, ਛਿੱਤਰ ਬੜੇ ਪੈਣੇ ਆ ਤੇਰੇ। ਫਿਰ ਤੂੰ ਵੀ, ਤੇਰੇ ਜੋ ਛਿੱਤਰ ਪੈਣੇ ਆ ਨਾ, ਪਿੱਛੇ ਗਾਣਾ ਇੱਕੋ ਹੀ ਵੱਜਿਆ ਕਰੂਗਾ, ਦਿੱਲੀ ਸ਼ਹਿਰ ਮੇਰੇ ਮਾਰੋ ਘਾਘਰੋ ਜੋ ਘੁੰਮਿਓ ਰੇ ਘੁੰਮਿਓ ਰੇ ਘੁੰਮਿਓ, ਮਾਣਕੋ ਘਾਘਰੋ ਜੋ ਘੁੰਮਿਓ। ਹਾਂਜੀ ਸਰਦਾਰ ਜੀ, ਅਸਲਾਮ ਵਾਲੇਕੁਮ। ਨਿਹੰਗ ਮਾਨ, ਉਰੇ ਆ, ਆ ਜਾ ਤੈਨੂੰ।